ਜੇ ਤੁਸੀਂ ਕੈਨੇਡਾ ਦੇ ਵਿੱਚ ਐਡਮਿੰਟਨ ਦੇ ਕੋਲ ਘਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਭਾਅ ਸਿਰ, ਤੇ ਉਹ ਘਰ ਕਿਹੜਾ ਵਾ ਉਸ ਨੂੰ ਮੈਂ ਦਿਖਾ ਦੇਣਾ। ਸਟਰਲਿੰਗ ਏਰੀਆ ਵਾ ਨਾਰਥ ਵੈਸਟ ਦੇ ਵਿੱਚ। ਇਸ ਵਕਤ ਮੈਂ ਐਡਮਿੰਟਨ ਤੋਂ ਕਹਿ ਸਕਦੇ ਹਾਂ ਕਿ ਪੈਂਤੀ ਚਾਲੀ ਮਿੰਟ ਦੀ ਦੂਰੀ ਤੇ ਖੜਾ ਵਾਂ। ਬਲੈਸਿੰਗ ਘਰ ਦਾ ਮਾਡਲ ਆ, ਦੋ ਹਜ਼ਾਰ ਸੱਠ ਸਕੁਅਰ ਫੁੱਟ ਦੇ ਹਿਸਾਬ 'ਚ ਬਣਿਆ ਹੋਇਆ ਘਰ ਆ ਇਹ। ਅੱਜ ਉਹ ਸਾਰਾ ਘਰ ਤੁਹਾਨੂੰ ਵਿਜ਼ਿਟ ਕਰਾ ਲਿਆਵਾਂ। ਚਾਰ ਕਮਰੇ ਆ, ਆ ਕਿਚਨ ਆ ਗਈ ਤੇ ਇਧਰਲੇ ਪਾਸੇ ਇੱਕ ਰੂਮ ਥੱਲੇ ਆ ਤੇ ਬਾਕੀ ਤਿੰਨ ਤਾਂਹ ਵਾ। ਆਹ ਇਸ ਕਿਸਮ ਦੀ ਰੀਲਿੰਗ ਲੱਗੀ ਹੋਈ ਆ। ਤੇ ਇਧਰਲੇ ਪਾਸੇ ਦਿਖਾ ਦਿਓ ਵੀਰੇ, ਠਾਕੁਰ ਵੀਰੇ, ਵੀ ਕਿਸ ਹਿਸਾਬ ਕਿਤਾਬ ਦਾ ਬਹੁਤ ਸੋਹਣੇ ਤਰੀਕੇ ਨਾਲ ਬਲੈਸਿੰਗ ਮਾਡਲ ਤੇ ਬਣਾਇਆ ਕਿਹਨੇ ਆ? ਸਿੰਘ ਬਿਲਡਰ ਵਾਲੀ ਨੂੰ ਬਣਾਇਆ ਗਿਆ ਵਾ। ਤੇ ਸਿੰਘ ਬਿਲਡਰ ਦਾ ਮਤਲਬ ਮਤਲਬ ਇੱਕ ਕਹਿ ਸਕਦੇ ਆ ਕਿ ਮਾਨਤਾ ਪ੍ਰਾਪਤ ਬੰਦੇ ਆ ਜਾਂਦੇ ਆ ਵੀ ਜਿਨ੍ਹਾਂ ਦਾ ਨਾਂ ਚੱਲਦਾ ਮਾਰਕੀਟ ਦੇ ਵਿੱਚ, ਪੁਰਾਣੇ ਬੰਦਿਆਂ ਦੇ ਵਿੱਚ ਤੇ ਸਭ ਤੋਂ ਵੱਧ ਘਰ ਸੇਲ ਕਰਨ ਵਾਲੇ ਬੰਦਿਆਂ ਦੇ ਚ ਆ ਜਾਂਦੇ ਆ। ਤੇ ਆਪਾਂ ਹੁਣ ਇਹਨਾਂ ਦੀ ਟੀਮ ਦੇ ਵਿੱਚ ਆ। ਆਹ ਦੇਖ ਸਕਦੇ ਹੋ ਇਸ ਤਰੀਕੇ ਦੇ ਆ ਇਹਨਾਂ ਨੇ ਆ ਥਾਂ ਨੂੰ ਨਾ ਵਧੀਆ ਤਰੀਕੇ ਨਾਲ ਯੂਜ਼ ਕਰ ਲਿਆ, ਸਪੇਸ ਵੀ ਰੱਖ ਲਈ। ਤਾਂ ਇੱਧਰਲੇ ਪਾਸੇ ਬਾਹਰਲੇ ਪਾਸੇ ਗਰਾਜ, ਫਰੰਟ ਗਰਾਜ ਆ। ਆਜੋ ਆਪਾਂ ਮਾੜਾ ਜਿਹਾ ਮੋਟਾ ਮੋਟਾ ਗੇੜਾ ਦੇ ਆਈਏ। ਆ ਕਿਚਨ ਚੋਂ ਆਪਾਂ ਇੱਧਰ ਆਵਾਂਗੇ ਤਾਂ ਨਾਲ ਦੀ ਨਾਲ ਆਹ ਸਮਾਨ ਰੱਖਣ ਵਾਸਤੇ ਤੇ ਆਹ ਡੋਰ ਜਿਹੜਾ ਇਹ ਗਰਾਜ ਵਾਲੇ ਪਾਸੇ ਜਾਊਗਾ। ਇੱਧਰਲੇ ਪਾਸੇ ਗਰਾਜ ਆ ਗਿਆ, ਮਤਲਬ ਜਮਾਂ ਰੈਡੀ ਆ, ਉਹ ਵੀ ਭਾਅ ਸਿਰ। ਤੇ ਆਹ ਰੂਮ ਆ ਗਿਆ, ਕਈ ਵਾਰੀ ਬਜ਼ੁਰਗ ਵਾਸਤੇ, ਬਜ਼ੁਰਗਾਂ ਵਾਸਤੇ ਹਨਾ ਥੱਲੇ ਠੀਕ ਹੁੰਦਾ ਤਾਂ ਉਹਨਾਂ ਵਾਸਤੇ ਕਮਰਾ ਵਧੀਆ ਖੁੱਲ੍ਹਾ ਵਾ, ਬਹੁਤ ਕਾਫੀ ਖੁੱਲ੍ਹਾ ਵਾ। ਤੇ ਇਹਦੇ ਨਾਲ ਹੀ ਇੱਧਰਲੇ ਪਾਸੇ ਵਾਸ਼ਰੂਮ ਆ ਗਿਆ। ਇਹ ਮਤਲਬ ਥੱਲੇ ਵਾਲਿਆਂ ਵਾਸਤੇ ਸਾਰਿਆਂ ਵਾਸਤੇ ਕਾਮਨ ਹੀ ਹੋਊਗਾ। ਵਾਸ਼ਰੂਮ ਥੱਲੇ ਲੱਗਿਆ ਹੋਇਆ, ਸਾਰੀਆਂ ਟਾਈਲਾਂ ਟੂਲਾਂ ਕੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ ਵਾ, ਸ਼ੀਸ਼ਾ ਲੱਗਿਆ ਹੋਇਆ ਵਾ, ਮਤਲਬ ਨਹਾਉਣ ਵਾਲਾ। ਦੂਜਾ ਆਜੋ ਇੱਧਰਲੇ ਪਾਸੇ। ਤੇ ਆ ਬੇਸਮੈਂਟ ਨੂੰ ਜਾਣ ਵਾਲਾ ਰਾਹ, ਬੇਸਮੈਂਟ ਬਿਲਕੁਲ ਤਿਆਰ ਕਾਨੂੰਨੀ ਤਰੀਕੇ ਦੇ ਨਾਲ, ਮਤਲਬ ਲੀਗਲੀ। ਤੇ ਆ ਹੁਣ ਆਪਾਂ ਉੱਪਰਲੇ ਪਾਸੇ ਚੱਲਦੇ ਆਂ। ਆਮ ਤੌਰ ਤੇ ਸ਼ੀਸ਼ਾ ਵੀ ਲਵਾ ਲੈਂਦੇ ਆ, ਪਰ ਸ਼ੀਸ਼ਾ ਕਈ ਵਾਰੀ ਟੁੱਟਣ ਦਾ ਡਰ ਹੁੰਦਾ ਜਵਾਕਾਂ ਵਾਲੇ ਘਰੇ, ਤਾਂ ਇਹ ਚੀਜ਼ ਵੀ ਠੀਕ ਹੈ, ਕਲਾਸਿਕ ਲੁੱਕ ਆ। ਇਸ ਨੂੰ ਮੈਂ ਦੱਸ, ਸਿੰਘ ਬਿਲਡਰ ਕੀ ਕਰਦੇ ਆ ਕਿ ਜੇ ਤੁਸੀਂ ਘਰ ਆਪਦੇ ਹਿਸਾਬ ਨਾਲ ਵੀ ਬਣਾਉਣਾ ਤਾਂ ਉਹ ਵੀ ਬਣਾ ਦਿੰਦੇ। ਤੇ ਹਰ ਬਜਟ ਦਾ ਇਹਨਾਂ ਕੋਲੇ ਘਰ ਆ, ਮਤਲਬ ਪੰਜ ਲੱਖ ਤੋਂ ਲੈ ਕੇ ਮਿਲੀਅਨ ਤੱਕ ਵਾਲੇ ਇਹਨਾਂ ਕੋਲੇ ਘਰ ਹੈਗੇ ਆ। ਆਓ ਇੱਧਰਲੇ ਪਾਸੇ ਆ ਲਾਈਟਿੰਗ ਲੈਂਪ ਵਗੈਰਾ ਤੁਹਾਨੂੰ ਦਿਸ ਜਾਣਗੇ ਵੀ ਇਸ ਤਰੀਕੇ ਦੀ ਡਿਜ਼ਾਈਨਿੰਗ ਇਹਨਾਂ ਨੇ ਕੀਤੀ ਹੋਈ ਆ। ਆ ਮਾਸਟਰ ਬੈੱਡਰੂਮ ਆ, ਆ ਮਾਸਟਰ ਬੈੱਡਰੂਮ ਆ ਗਿਆ। ਤੇ ਆ ਇੱਧਰਲੇ ਪਾਸੇ ਬਾਹਰਲੇ ਪਾਸੇ ਵਿਊ ਆ ਗਿਆ। ਤੇ ਉਹ ਸਾਹਮਣੇ ਇੱਕ ਕ੍ਰੀਕ ਕਹਿੰਦੇ ਆ ਮੇਰੇ ਖਿਆਲ ਚ ਹਨਾ, ਕ੍ਰੀਕ ਹੀ ਕਹਿੰਦੇ ਹੁੰਦੇ ਉਹ ਸਾਹਮਣੇ ਵਿਊ ਤੁਹਾਨੂੰ ਦਿਸੂਗਾ, ਕਿਉਂਕਿ ਹੁਣ ਤਾਂ ਸਨੋ ਪੈਣ ਨਾਲ ਰੁੱਖ ਸੁੱਕ ਚੁੱਕੇ ਆ ਤੇ ਫਿਰ ਗਰਮੀਆਂ 'ਚ ਗ੍ਰੀਨਰੀ ਪੂਰੀ ਹੋ ਜਾਊਗੀ ਉਸ ਸਾਈਡ ਤੇ ਵੀ। ਇਹ ਮਾਸਟਰ ਬੈੱਡਰੂਮ ਆ ਗਿਆ, ਨਾਲ ਇਹਦੇ ਵਾਸ਼ਰੂਮ। ਆ ਜਾਓ ਇੱਧਰਲੇ ਪਾਸੇ, ਅ ਦੇਖ ਆ ਸਕਦੇ ਹੋ ਤੁਸੀਂ, ਇਹ ਸਾਰਾ ਖੁੱਲ੍ਹਾ ਡੁੱਲਾ ਟੱਬ ਇੱਧਰ ਹੋ ਗਿਆ, ਸਾਰੀਆਂ ਸਹੂਲਤਾਂ ਤੁਹਾਨੂੰ ਇੱਥੇ ਨਜ਼ਰ ਆ ਜਾਣਗੀਆਂ। ਤੇ ਆਹ ਇੱਧਰ ਕੱਪੜੇ ਰੱਖਣ ਵਾਸਤੇ ਤੇ ਆਹ ਸ਼ੀਸ਼ਾ ਵਗੈਰਾ ਲੱਗਿਆ ਹੋਇਆ ਵਾ ਸਾਰਾ ਨਹਾਉਣ ਵਾਸਤੇ, ਅੱਡ ਵਾਸ਼ਰੂਮ ਹੋ ਗਿਆ, ਮਤਲਬ ਟੱਬ ਦੀ ਸਹੂਲਤ ਵੀ ਹੈਗੀ ਆ। ਹਰ ਤਰ੍ਹਾਂ ਦੀ ਇਹਦੇ ਵਿੱਚ ਸਹੂਲਤ ਤੁਹਾਨੂੰ ਇਸ ਘਰ ਦੇ ਵਿੱਚ ਮਿਲ ਜਾਣੀ ਆ। ਆਪਾਂ ਹੁਣ ਬਾਹਰਲੇ ਪਾਸੇ ਚੱਲਦੇ ਹਾਂ ਤੇ ਇਹਦੇ ਉਤਲੇ ਜਿਹੜੇ ਰਹਿ ਗਏ ਆ ਦੋ ਕਮਰੇ ਹੋਰ, ਉਹ ਕਮਰੇ ਵੀ ਦਿਖਾ ਲਿਆਈਏ। ਠਾਕੁਰ ਵੀਰੇ ਆ ਜਾਓ, ਇਹਦੇ ਨਾਲ ਦੀ ਨਾਲ ਹੀ ਆਪਾਂ ਤੁਰ ਆਵਾਂਗੇ।
ਆਹ ਬੋਨਸ ਰੂਮ ਆ ਗਿਆ, ਮਤਲਬ ਇੱਥੇ ਤੁਸੀਂ ਬੈਠ ਕੇ ਇੱਥੋਂ ਥੱਲੋਂ ਵੀ ਨਿਗਾਹ ਰਹਿੰਦੀ ਹੈ ਸਾਰੇ ਪਾਸੇ। ਇੱਥੋਂ ਬੈਠੇ ਹੋਵੋਗੇ ਨਾ ਜੇ ਤੁਸੀਂ, ਤਾਂ ਇੱਥੋਂ ਤੁਸੀਂ ਬਾਹਰਲਾ ਨਜ਼ਾਰਾ ਵੀ ਵੇਖ ਸਕਦੇ ਹੋ। ਸਾਹਮਣੇ ਤੁਹਾਨੂੰ ਦਰਖਤ ਵਗੈਰਾ ਨਜ਼ਰ ਆਉਣਗੇ, ਮਤਲਬ ਨੇਚਰ ਦੇ ਨਾਲ ਜੁੜਿਆ ਹੋਇਆ ਵਾ। ਵੱਡੀ ਗੱਲ ਖਾਸ ਇਹ ਆ ਵੀ ਇਸ ਘਰ ਦੇ ਕੋਲੇ ਸਕੂਲ ਵੀ ਪੈਂਦਾ। ਖਾਸ ਫੀਚਰ ਇਹ ਵੀ ਜਮਾਂ ਸਕੂਲ ਦੇ ਕੋਲ ਬਣਿਆ ਹੋਇਆ ਘਰ। ਮੰਨ ਕੇ ਚਲੋ ਵੀ ਕੋਈ ਬਜ਼ੁਰਗ ਆ ਘਰ ਦੇ ਵਿੱਚ, ਉਹ ਆਪ ਹੀ ਜਵਾਕ ਛੱਡ ਕੇ ਆ ਸਕਦੇ ਆ। ਇਹ ਖਾਸ ਫੀਚਰ ਆ ਕੈਨੇਡਾ ਦੇ ਘਰਾਂ ਦੀ, ਇਹ ਖਾਸੀਅਤ ਆ। ਉਹਦਾ ਰੇਟ ਕਹਿ ਲਓ ਕਿ ਉਹਦੀ ਵੱਧ ਮਾਨਤਾ ਮੰਨੀ ਜਾਂਦੀ ਹੈ ਜਿਹਦੇ ਕੋਲੇ ਸਕੂਲ ਆ ਘਰ ਦੇ ਕੋਲੇ। ਆਜੋ, ਆਹ ਵਾਸ਼ਰੂਮ ਹੋ ਗਿਆ ਉੱਪਰ ਵਾਲਿਆਂ ਵਾਸਤੇ, ਹੈ ਨਾ, ਇੱਕ ਕਾਮਨ ਬੋਨਸ ਰੂਮ ਹੋ ਗਈ ਨਾਲ ਅਟੈਚ ਇੱਧਰਲੇ ਪਾਸੇ ਆ ਗਿਆ। ਆਜੋ, ਇੱਕ ਆਹ ਕਮਰਾ ਆ ਗਿਆ, ਆਹ ਵੀ ਇੱਕ ਕਮਰਾ ਆ ਗਿਆ, ਤੇ ਇਹ ਵੀ ਖੁੱਲ੍ਹਾ ਡੁੱਲਾ। ਇੱਧਰਲੇ ਪਾਸੇ ਬਾਹਰਲੇ ਪਾਸੇ ਵੀ ਆ ਵਿੰਡੋ ਲੱਗੀ ਹੋਈ ਆ। ਤੇ ਘਰ ਹਜੇ ਤੇ ਕੰਸਟਰਕਸ਼ਨ ਬਾਹਰਲੇ ਪਾਸੇ ਹੋਰ ਵੀ ਚੱਲੀ ਜਾਂਦੀ ਆ, ਆਮ ਘਰ ਹੋਰ ਵੀ ਬਣ ਰਿਹਾ, ਪਰ ਇਹ ਤੁਸੀਂ ਦੇਖ ਸਕਦੇ ਹੋ ਵੀ ਬਾਹਰਲਾ ਏਰੀਆ ਤੁਹਾਨੂੰ ਸਾਫ਼ ਤੌਰ ਤੇ ਨਜ਼ਰ ਆ ਜਾਊਗਾ। ਤਾਂ ਠਾਕੁਰ ਵੀਰੇ, ਹੁਣ ਆਪਾਂ ਨਾਲ ਦੇ ਕਮਰੇ 'ਚ ਚੱਲਾਂਗੇ, ਆਜੋ। ਮਤਲਬ ਕਾਫੀ ਵੱਡੇ ਪੱਧਰ ਤੇ ਏਰੀਆ ਡਿਵੈਲਪ ਹੋ ਰਿਹਾ ਵਾ, ਘਰ ਬਹੁਤ ਬਣ ਚੁੱਕੇ ਆ, ਨਾਲ ਰਿਹਾਇਸ਼ੀ ਏਰੀਆ ਵੀ ਕਾਫੀ ਲੋਕ ਘਰ ਘਰਾਂ 'ਚ ਰਹਿਣ ਲੱਗ ਗਏ। ਆਹ ਆ ਗਿਆ ਕਮਰਾ ਇੱਕ ਹੋਰ, ਇੱਕ ਇਹ ਸੀ ਇੱਕ ਤੇ ਕਮਰਾ। ਤੁਸੀਂ ਘਰ ਵੇਖ ਲਿਆ ਤੇ ਸਕੂਲ ਦੇ ਕੋਲ ਬਿਲਕੁਲ ਬਣਿਆ ਹੋਇਆ ਸਿੰਘ ਬਿਲਡਰ ਦਾ ਬਣਾਇਆ ਹੋਇਆ ਘਰ ਤੁਸੀਂ ਵੇਖ ਰਹੇ ਸੀਗੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਨੰਬਰ ਪਾ ਦੂੰਗਾ, ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਕਹਿ ਦਿਓ ਵੀ ਵੀਡੀਓ ਦੇਖ ਕੇ ਆਇਆ, ਤਾਂ ਆਪੇ ਮਾਣ ਤਾਣ ਆਪਾਂ ਹੋਰ ਵੀ ਕਰਾ ਲਾਂਗੇ। ਧੰਨਵਾਦ, ਮਿਹਰਬਾਨੀ।